ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ, ਸੰਤ ਸਮਾਜ, ਐਨਜੀਓਜ਼ ਤੇ ਆਮ ਲੋਕ ਅਤੇ ਕਲਾਕਾਰ ਦਿਲੋਂ ਯਤਨ ਕਰ ਰਹੇ ਨੇ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰਕਾਰ ਅਤੇ ਹੋਰ ਸਿਆਸੀ ਪਾਰਟੀਆਂ ਦੇ ਨਾਲੋਂ ਵੀ ਇਹਨਾਂ ਸਮੂਹਿਕ ਯਤਨਾਂ ਦੇ ਨਾਲ ਹੀ ਪੀੜਤ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਗਾਈ ਜਾ ਰਹੀ ਹੈ। ਪਰ ਕੀ ਇਹ ਯਤਨ ਹੜ੍ਹ ਪੀੜਤਾਂ ਦੇ ਲਈ ਕਾਫੀ ਨੇ? ਇਹਨਾਂ ਸੇਵਾਵਾਂ ਦੀ ਅਸਲ ਪ੍ਰਭਾਵਸ਼ੀਲਤਾ ਅਤੇ ਜ਼ਮੀਨੀ ਸਥਿਤੀ ਦੀ ਸਹੀ ਤਸਵੀਰ ਕੀ ਲੱਗਦੀ ਹੈ ਤੁਹਾਨੂੰ?
ਅੱਛਾ, ਗੱਲ ਪਤਾ ਕੀ ਆ ਕਿ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਐਨਜੀਓ ਕਰੀ ਆ, ਸੰਤ ਸਮਾਜ ਕਰ ਰਿਹਾ, ਲੋਕ ਕਰ ਰਿਹਾ ਹੈਗਾ, ਤੁਸੀਂ ਜਿਹੜਾ ਸਵਾਲ ਦੁਆਰਾ ਗੱਲ ਕੀਤੀ ਹੈ ਵੀ ਇਹ ਹੋ ਰਿਹਾ।
ਹੂੰ ਹੂੰ ਹੂੰ
ਹੁਣ ਗੱਲ ਹੈਗੀ ਕਿ ਪੋਲੀਟੀਕਲ ਸਟੰਟ ਕੀ ਹੋ ਰਿਹਾ ਵਿੱਚ, ਹਨਾ?
ਹੂੰ ਜੀ।
ਮੈਂ ਕੱਲ ਦੇਖਿਆ ਕਿ ਭਗਵੰਤ ਮਾਨ ਸਾਹਿਬ ਨਾ ਇੱਕ ਲੇਡੀ ਰੋ ਰਹੀ ਆ ਥਰੂ ਉਹਨੂੰ ਦੇ ਰਿਹਾ ਤੇ ਆਪ ਵੀ ਭਾਵੁਕ ਹੋ ਰਿਹਾ, ਕਿਉਂਕਿ ਉਹ ਕਲਾਕਾਰ ਆ, ਉਹਨਾਂ ਨੂੰ ਪਤਾ ਕਿੱਦਾਂ ਭਾਵੁਕ ਹੋਣਾ, ਦੱਸਣਾ ਕਿੱਦਾਂ।
ਹੂੰ ਜੀ, ਹਾਂਜੀ।
ਤੇ ਕਲਾਕਾਰ ਨਾ ਕੁਦਰਤੀ ਹੱਸਦੇ ਬਹੁਤ ਛੇਤੀ ਤੇ ਰੋਂਦੇ ਬਹੁਤ ਛੇਤੀ ਹੁੰਦੇ ਆ, ਵੀ ਬਾ ਕਮਾਲ ਆ।
ਹੂੰ ਹੂੰ
ਹੁਣ ਗੱਲ ਹੈਗੀ ਜਿਹੜੀ ਪੀੜਤ ਔਰਤ ਦੇਖੀ ਤੁਸੀਂ, ਉਹ ਦੁਬਾਰਾ ਦੇਖਿਓ ਕਦੇ, ਉਹਦੀਆਂ ਸੋਨੇ ਦੀਆਂ ਮੁੰਦੀਆਂ ਤੇ ਹੱਥ ਦੀ ਘੜੀ ਤੇ ਵਾਲਾਂ ਦਾ ਸਟਾਈਲ ਜਾਂ ਬਿਊਟੀ ਪਾਰਲਰ ਚੋਂ ਆਈ ਹੁੰਦੀ ਆ, ਉਹ ਪੀੜਤ ਆ।
ਹੂੰ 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 ਉਹ ਸਿਆਸੀ ਸਟੰਟ ਸੀ, ਹੈ ਨਾ ਜੀ?
ਤੁਸੀਂ ਘੱਟੋ ਘੱਟ ਜੇ ਤੁਸੀਂ ਇਦਾਂ ਦੀ ਰੀਲ ਬਣਾਉਣੀ ਆ ਜਾਂ ਕਰਨੀ ਆ, ਕੋਈ ਕੋਈ ਫਟੇ ਫਟੇ ਹੱਥ ਕੋਈ ਜਨਾਨੀ ਤੇ ਖੜੀ ਕਰ ਲਓ ਕੋਈ।
ਹੂੰ ਵੀ ਲੱਗੇ ਤਾਂ ਸਹੀ ਵੀ ਹਾਲਾਤਾਂ ਨਾਲ ਜੂਝਣ ਵਾਲੀ ਆ ਉਹ ਜੇ।
ਹਾਂ, ਹੁਣ ਮੈਂ ਬੜੇ ਬੜੇ ਸੂਖਮ ਢੰਗ ਨਾਲ ਵੇਖਦਾ ਸੀਗਾ ਵੀ ਨਾ ਕਰੋ ਯਾਰ, ਵੀ ਮਾਨ ਸਾਹਿਬ ਤੁਹਾਨੂੰ ਤਾਂ ਪਤਾ ਹੀ ਆ ਪੰਜਾਬ ਦਾ ਹਾਲਤ ਕੀ ਆ, ਜਿੱਥੇ ਮਰਜ਼ੀ ਜਾ ਵੜੋ ਪਿੰਡ 'ਚ, ਹਨਾ, ਉਹਨਾਂ ਵਿਲਕਦੀਆਂ ਮਾਵਾਂ ਨੂੰ ਦੇਖੋ ਜਾ ਕੇ, ਉਹਨਾਂ ਵਿਲਕਦੇ ਬਜ਼ੁਰਗਾਂ ਨੂੰ ਦੇਖੋ, ਜਿਹੜੇ ਤੁਹਾਨੂੰ ਇਹ ਪੀੜਾ ਵੀ ਨਹੀਂ ਸੁਣਾਉਣਗੇ ਤੇ ਤੁਹਾਨੂੰ ਚਾਹ ਵੀ ਨਹੀਂ ਪੁੱਛਣਗੇ ਤੇ ਚੜ੍ਹਦੀ ਕਲਾ ਕਹਿਣਗੇ।
ਹੂੰ ਹੂੰ ਜੀ। ਹੂੰ ਹੂੰ ਜੀ।
ਉਜੜੇ ਹੋਏ ਉਜੜੇ ਹੋਏ ਥਾਵਾਂ 'ਚ ਇੱਕ ਆਸ ਦਾ ਦੀਵਾ ਜਗ ਰਿਹਾ ਵਾ, ਹਨਾ।
ਹੂੰ
ਤੁਸੀਂ ਉੱਥੇ ਫੂਕਾਂ ਤਾਂ ਨਾ ਮਾਰੋ, ਜਿਹੜੇ ਆਸ ਦੇ ਦੀਵੇ ਜਗ ਰਹੇ ਫੂਕਾਂ ਨਾ ਮਾਰੋ।
ਹੂੰ
ਤੁਸੀਂ ਉਸ ਮਹਿਲਾ ਦੇ ਥਰੂ ਬਣਾ ਰਹੇ ਆ ਜਿਹਦੇ ਮੈਂ ਦੇਖਿਆ ਕੜੀ ਘੜੀ ਵੀ ਮਹਿੰਗੀ ਲੱਗਦੀ ਹੈ, ਇੱਥੇ ਮੁੰਦੀਆਂ ਵੀ ਦੇਖੀਆਂ ਮੈਂ, ਤੇ ਉਹਦੇ ਵਾਲ ਸਟਾਈਲ ਤੇ ਉਹ ਰੋ ਰਹੀ ਆ।
ਹੂੰ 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 ਹੂੰ
ਯਾਰ ਵਾਟ ਨੌਨਸੈਂਸ, ਉਹਦਾ ਕੀ ਉਜੜਿਆ,
ਬਿਲਕੁਲ।
ਹਨਾ।
ਹੂੰ
ਹੁਣ ਇਹਦੇ ਵਿੱਚ ਦੇਖਿਆ ਕਿ ਅਸੀਂ ਅੱਜ ਨਾ ਰੀਲ ਕਹਿੰਦੇ ਵੀ ਆ ਵੀ ਡਰਾਮਾ, ਵੀ ਡਰਾਮਾ, ਡਰਾਮਾ।
ਹੂੰ
ਸਿਆਸਤਦਾਨਾਂ ਤੇ ਯਕੀਨ ਉੱਡ ਗਿਆ ਕਿ ਇਹ ਡਰਾਮਾ ਹੀ ਕਰਦੇ ਆ, ਹਨਾ।
ਹੂੰ ਬਿਲਕੁਲ ਸਹੀ। ਹੂੰ
ਆਹ ਕਾਂਗਰਸੀਆਂ ਨੇ ਭਾਵੇਂ ਉੱਥੇ ਗਏ ਨੇ, ਪ੍ਰਤਾਪ ਬਾਜਵਾ ਤੁਰੇ ਫਿਰਦੇ ਵੱਖ ਵੱਖ ਥਾਵਾਂ ਤੇ, ਜਾਂ ਉੱਥੇ ਸੁਖਿੰਦਰ ਰੰਧਾਵਾ ਤੁਰੇ ਫਿਰਦੇ ਆ।
ਹੂੰ
ਫਿਰ ਉਹ ਆਮ ਆਦਮੀ ਪਾਰਟੀ ਉਹਨਾਂ ਨੂੰ ਕਹਿੰਦੀ ਇਹ ਉੱਥੇ ਕਰਨ ਗਿਆ ਸੀ, ਇੱਥੇ ਸਾਨੂੰ ਤੇ ਕਹਿੰਦਾ ਤਾਮਿਲਨਾਡੂ ਚਲੇ ਗਿਆ, ਤੇ ਆਪ ਰਾਜਸਥਾਨ ਕੀ ਕਰਨ ਗਿਆ, ਰਾਜਸਥਾਨੀ ਪੱਗ ਬੰਨ੍ਹ ਕੇ ਡਾਂਸ ਕਿੱਥੋਂ ਕਰਦਾ ਫਿਰਦਾ।
ਹੂੰ ਜੀ। ਹੂੰ
ਉਹ ਭਰਾਵਾ, ਮੈਂ ਤਾਂ ਹੈਰਾਨ ਆ ਕਿ ਤੁਸੀਂ ਰੀਲਾਂ ਕਿਉਂ ਬਣਾਉਂਦੇ ਤੁਸੀਂ ਜਾ ਕੇ, ਦੁਨੀਆਦਾਰੀ ਵੀ ਦੇਖਣੀ ਆ।
ਹੂੰ ਬਿਲਕੁਲ।
ਰਾਜਾ ਵੜਿੰਗ ਇੱਕ ਦਿਨ ਬੈਠਾ, ਉਹ ਦਿਖਾਇਆ ਕਿ ਉਹ ਖਾਣੇ ਮੂਹਰੇ ਪਏ ਆ, ਤੇ ਕਹਿੰਦਾ ਇਹ ਹਾੜਾਂ ਤੋਂ ਆਇਆ ਲੱਗਦਾ ਨਾ।
ਹੂੰ
ਵੀ ਤੁਸੀਂ ਜ਼ਰੂਰੀ ਰੀਲਾਂ ਦਿਖਾਉਣੀ ਆ।
ਭਜਨ ਭੋਜਨ ਤੇ ਨਾਰੀ ਤਿੰਨੇ ਪਰਦੇ ਦੇ ਅਧਿਕਾਰੀ,
ਹੂੰ। ਹੂੰ, ਸਹੀ ਹੈ ਜੀ।
ਹਨਾ?
ਜੀ, ਹੂੰ।
ਤੁਸੀਂ ਤਿੰਨੇ ਚੱਕ ਤੇ ਬੇਸ਼ਰਮੀ ਦਾ ਆਲਮ ਹੈਗਾ।
ਹੂੰ। ਜੀ।
ਪਰ ਮੈਂ ਇੱਕ ਚੀਜ਼ ਦੇਖੀ ਹੈਗੀ ਆ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਇਹਨੂੰ ਸਿਆਸੀ ਨਹੀਂ ਰੰਗ ਨਹੀਂ ਦਿੱਤਾ।
ਹੂੰ। ਹੂੰ ਹੂੰ ਹੂੰ।
ਸਿਆਸੀ ਰੰਗ ਵੀ ਹੈਗਾ ਕਿਉਂਕਿ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਖੜਾ ਹੋਇਆ।
ਹੂੰ।
ਉਹ ਜਿਹੜੀ ਟੀਮ ਮੁਕਾਬਲੇ ਖੜੀ ਆ, ਉਹਨੂੰ ਦੋ ਨੰਬਰ ਕਰਨ ਲਈ, ਲੋਕਾਂ ਦੇ ਮਨਾਂ ਵਿੱਚ ਥਾਂ ਬਣਾਉਣ ਲਈ ਉਹਨਾਂ ਨੂੰ ਮੌਕਾ ਮਿਲਿਆ।
ਹੂੰ ਜੀ।
ਉਹਨਾਂ ਨੇ ਪਹਿਲਾਂ ਤਾਂ ਡੈਲੀਗੇਟ ਆਪਣਾ ਜਿਹੜਾ ਸੀਗਾ ਛਿਆਨਵੇਂ ਉੱਥੇ ਮੋਗੇ ਵਾਲਾ, ਉਹਨੂੰ ਕਹਿੰਦੇ ਰੱਦ ਕੀਤਾ, ਕਹਿੰਦੇ ਸਾਨੂੰ ਇਹਦੀ ਲੋੜ ਨਹੀਂ ਗੀ, ਲੋਕਾਂ ਦੀ ਲੋੜ ਹੈਗੀ।
ਹੂੰ। ਜੀ।
ਉਹਨਾਂ ਨੇ ਆਪਣਾ ਟੋਲ ਨੰਬਰ ਜਾਰੀ ਕਰਤਾ।
ਹੂੰ, ਹਾਂਜੀ।
ਉਸ ਟੋਲ ਨੰਬਰ ਦੇ ਵਿੱਚ ਉਹਨਾਂ ਨੇ ਖੋਲਤਾ ਵੀ ਇਸ ਖਾਤੇ 'ਚ ਜਿਹਨੇ ਦਾਨ ਦੇਣਾ ਸਾਨੂੰ ਦਿਓ,
ਹੂੰ।
ਠੀਕ ਆ, ਕਰ ਦਿਓ।
ਹੂੰ।
ਦਸ ਹਜ਼ਾਰ ਲੀਟਰ ਡੀਜ਼ਲ ਇੱਕ ਪਹਿਲੇ ਦਿਨ ਦੇ ਦਿੱਤਾ ਜਾ ਕੇ ਲੋਕਾਂ ਨੂੰ, ਠੀਕ ਆ।
ਹਾਂਜੀ। ਜੀ।
ਫਿਰ ਉਹਨਾਂ ਨੇ ਹਰ ਜਿੱਥੇ ਜਗ੍ਹਾ ਦੇ ਉੱਤੇ ਆਪਣੀਆਂ ਟੀਮਾਂ ਬਣਾ ਖੜੀਆਂ ਕਰਤੀਆਂ
ਹੂੰ। ਹੂੰ ਹੂੰ ਹੂੰ
ਵੀ ਤੁਸੀਂ ਕਿਸੇ ਨੇ ਦਵਾਈ ਲੈਣੀ ਹੈ, ਕਿਸੇ ਨੇ ਮਤਲਬ ਆ ਬੱਚਿਆਂ ਦੇ ਸਮਾਨ ਚੱਕਣਾ ਹੈਗਾ, ਜਾਂ ਤੁਸੀਂ ਕੋਈ ਵੀ ਚੀਜ਼ ਚਾਹੀਦੀ ਤੁਹਾਨੂੰ ਹੈ ਨਹੀਂ ਕੁਝ ਵੀ।
ਹੂੰ। ਹੂੰ। ਹੂੰ ਹੂੰ।
ਔਰ ਪਿੰਡਾਂ ਦੇ ਵਿੱਚ ਲੋਕਾਂ ਕੋਲ ਇੱਕ ਕਿਲੋ ਚੌਲ ਵੀ ਨਹੀਂ ਰਹਿ ਗਏ ਘਰਾਂ 'ਚ।
ਹੂੰ, ਬਿਲਕੁਲ, ਹਾਂਜੀ, ਸਭ ਕੁਝ।
ਅੱਜ ਦੀ ਤਰੀਕ ਦੇ ਵਿੱਚ ਮੈਂ ਸੱਚੀ ਗੱਲ ਦੱਸਾਂ, ਜਿੰਨਾ ਲੋਕਾਂ ਨੇ ਸਮਰਥਨ ਕਰਤਾ, ਲੋਕਾਂ ਕੋਲ ਖਾਣਾ ਦਾਣਾ ਬਿਲਕੁਲ ਵੱਧ ਗਿਆ ਵਾ।
ਹੂੰ, ਹਾਂਜੀ।
ਬਿਸਕੁਟ ਸੀ ਇੰਨੇ ਹੋ ਗਏ ਆ, ਦੂਜੇ ਇੰਨੇ ਹੋ ਗਏ ਕਿ ਉਹ ਦੋ ਸਾਲ ਖਾ ਸਕਦੇ ਆ।
ਹੂੰ।
ਅੱਜ ਲੋੜ ਕੀ ਆ ਕਿ ਉਹਨਾਂ ਨੂੰ ਮੁੜ ਵਸਾਉਣ ਦੀ, ਜਦੋਂ ਉਤਰਨਾ ਉਹਨਾਂ ਦੇ ਘਰਾਂ ਦੇਖਣ ਦੀ, ਜਿਹਨਾਂ ਦੇ ਪਸ਼ੂ ਮਰ ਗਏ ਹੈਗੇ ਆ ਉਹਨਾਂ ਨੂੰ ਕੁਝ ਖੜੇ ਕਰਨ ਦੀ, ਜਾਂ ਉਹਨਾਂ ਦੇ ਜਿਹੜੇ ਖੇਤੀ ਸੰਦ ਜਿਹੜੇ ਖਰਾਬ ਹੋ ਗਏ ਉਹਨਾਂ ਨੂੰ ਰਿਪੇਅਰ ਕਰਨ ਦੀ।
ਹੂੰ ਜੀ। ਹੂੰ। ਹਾਂਜੀ।
ਔਰ ਅਗਲੇ ਇਹ ਵੀ ਬੇਨਤੀ ਕਰਦੇ ਆ ਕਿ ਜਿੱਥੇ ਲੱਖਾਂ ਰੁਪਏ ਲੋਕੀ ਦੇ ਰਹੇ ਹੈਗੇ ਆ ਨੂੰ, ਉਹਨਾਂ ਨੂੰ ਬੇਨਤੀ ਮੈਂ ਜ਼ਰੂਰ ਕਰੂੰਗਾ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਦਿੱਤੀ ਆ
ਹੂੰ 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 ਹੂੰ।
ਉਹ ਠੇਕਾ ਮਾਫ ਕਰ ਦੇਣ,
ਹੂੰ ਜੀ, ਹਾਂਜੀ, ਸਹੀ ਹੈ, ਬਿਲਕੁਲ ਸਹੀ ਗੱਲ ਹੈ।
ਉਹ ਉਜੜਿਆਂ ਨੂੰ ਹੋਰ ਨਾ ਜਾਣ, ਉਹ ਕਹਿਣ ਵੀ ਸਾਡੇ ਤੇ ਭਰਾ ਵਾਂ, ਜੇ ਤੁਸੀਂ ਕਮਾਉਂਦੇ ਸਾਨੂੰ ਦਿੰਦੇ, ਜੋ ਤੁਸੀਂ ਉਜੜੇ ਕਿਹਾ ਅਸੀਂ ਕੀ ਲੈਣਾ, ਜਾਂ ਤੁਹਾਨੂੰ ਮਾਫ ਕੀਤਾ।
ਹੂੰ। ਹੂੰ। ਹੂੰ।
ਜਿੰਨੀਆਂ ਪੰਚਾਇਤੀ ਜ਼ਮੀਨਾਂ ਹੈਗੀਆਂ ਜਿਨ੍ਹਾਂ 'ਚ ਪਾਣੀ ਫਿਰ ਗਿਆ, ਠੀਕ ਹੈ, ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਠੇਕਾ ਭਰ ਚੁੱਕੇ ਕਿਸਾਨ ਪੰਚਾਇਤੀ ਜ਼ਮੀਨਾਂ ਦਾ।
ਜੀ। ਹੂੰ ਹੂੰ ਹੂੰ। ਹੂੰ। ਹੂੰ।
ਹੁਣ ਘੱਟੋ ਘੱਟ ਸਰਕਾਰ ਫੈਸਲਾ ਕਰਕੇ ਅਗਲੇ ਸਾਲ ਉਹ ਫ੍ਰੀ ਵਾਹੁਣਗੇ,
ਹੂੰ।
ਇੱਕ ਸਾਲ ਫ੍ਰੀ ਦੇ ਦਿਓ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਜੀ। ਹੂੰ।
ਸਰਕਾਰਾਂ ਦਾ ਇਹ ਫਰਜ਼ ਆ। ਹੁਣ ਇਹ ਨਹੀਂ ਗਾ ਏਕੜ ਦਾ ਕਿੰਨਾ ਦੇਣਾ ਹੈਗਾ, ਤੁਸੀਂ ਜਿਹੜੀ ਪੰਚਾਇਤੀ ਜ਼ਮੀਨਾਂ ਹੈਗੀਆਂ, ਕਿੰਨੇ ਹਜ਼ਾਰ ਏਕੜ ਜ਼ਮੀਨ ਹੈਗੀ ਆ, ਤੁਸੀਂ ਉਹਦਾ ਠੇਕਾ ਮਾਫ ਕਰ ਦਿਓ।
ਹਾਂਜੀ। ਜੀ ਜੀ। ਹੂੰ।
ਜਿਹੜੇ ਜ਼ਿਮੀਂਦਾਰ ਹੈਗੇ ਆ, ਜਿਹਨਾਂ ਠੇਕੇ ਦੇ ਗਾਂਹ ਕਿਸਾਨ ਨੂੰ ਦਿੱਤੀ ਜ਼ਮੀਨ, ਉਹ ਵੀ ਠੇਕਾ ਮਾਫ ਕਰ ਦੇਵੇ, ਹੈਨਾ।
ਹੂੰ। ਹੂੰ ਹੂੰ ਹੂੰ।
ਬਹੁਤ ਸਾਰੀਆਂ ਗੱਲਾਂ ਹੈਗੀਆਂ, ਜਿਹੜੀ ਮੈਡੀਕਲ ਸਪੋਰਟਸ ਲੋਕਾਂ ਦੇ ਦੇਣੀ ਹੈ, ਹੋਰ ਵੀ ਦੇਣੀਆਂ ਹੈਗੀਆਂ, ਜਿਹੜੀਆਂ ਕੁਝ ਸੱਚੀ ਰਾਹਤ ਦੇਣੀ ਹੈਗੀ ਆ, ਉਹ ਬਣਦੀ ਹੈਗੀ ਆ।
ਹਾਂਜੀ। ਜੀ। ਹੂੰ।
ਹੁਣ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਨੇ ਜਿਸ ਢੰਗ ਦੇ ਨਾਲ ਇਸ ਮੁਹਿੰਮ ਨੂੰ ਚਲਾਇਆ, ਜਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਮੁਕਾਬਲੇ 'ਚ ਪਿਛਲੇ ਦਿਨ ਦੇਖਿਆ ਕਿ ਜਿਹੜਾ ਦੂਜਾ ਬਾਗੀ ਅਕਾਲੀ ਦਲ ਹੈਗਾ, ਬਾਗੀ ਧੜਾ, ਬੀਬੀ ਜਗੀਰ ਕੌਰ ਹੈਗੇ ਆ ਜਾਂ ਮੇਨ ਪ੍ਰਧਾਨ ਜਿਹੜੇ ਹੈਗੇ ਗਿਆਨੀ ਹਰਪ੍ਰੀਤ ਸਿੰਘ ਹੈਗੇ ਆ, ਉਹਨਾਂ ਨੇ ਇੱਕ ਟਰੱਕ ਦੇ ਮੂਹਰੇ ਖੜ੍ਹ ਕੇ ਫੋਟੋ ਖਿਚਾਈ ਆ, ਅਰਦਾਸ ਕੀਤੀ ਅਸੀਂ ਜਾ ਰਹੇ ਜੀ, ਆਹ ਟਰੱਕ ਸਾਨੂੰ ਭਰ ਲਿਆ ਸਮਾਨ ਦਾ, ਹੈ ਨਾ, ਜਾਂ ਪਤਾ ਨਹੀਂ ਦੋ ਟਰੱਕ ਹੋਰ ਵੀ ਖੜ੍ਹ ਗਏ ਹੋਣਗੇ ਪਿੱਛੇ।
ਹੂੰ। ਹਾਂਜੀ। ਜੀ। ਹੂੰ। ਹਰਪ੍ਰੀਤ ਸਿੰਘ ਜੀ, ਹੂੰ। ਅੱਛਾ ਜੀ। ਹਾਂ ਹਾਂ ਹਾਂ। ਹੂੰ। ਹੂੰ।
ਗੱਲ ਹੈ ਕਿ ਤੁਸੀਂ ਐਗਜ਼ੀਬਿਟ ਕਰ ਰਹੇ ਹੋ ਟਰੱਕਾਂ ਨੂੰ, ਹਨਾ, ਵੀ ਆਹ ਟਰੱਕ ਭੇਜ ਰਹੇ ਅਸੀਂ।
ਹੂੰ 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 ਜੀ।
ਤੁਸੀਂ ਇੱਕ ਮੁਕਾਬਲੇ ਜਾ ਗਏ, ਫਿਰ ਤੁਸੀਂ ਕਹਿ ਰਹੇ ਸਾਡਾ ਡੈਲੀਗੇਟ ਸੀਗਾ, ਅਸੀਂ ਬੰਦ ਕਰਤਾ, ਡੈਲੀਗੇਟ ਇਜਲਾਸ ਸੀਗਾ, ਉਹ ਇਜਲਾਸ ਬੰਦ ਕਰਤਾ ਕਿਉਂਕਿ ਲੋਕ ਰੁੱਝੇ ਹੋਏ ਆ ਸੇਵਾ ਲਈ, ਅਸੀਂ ਲਿਆਉਣੇ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਤੁਸੀਂ ਮੁਕਾਬਲਾ ਕੀ ਕਰ ਰਹੇ ਹੋ? ਮੈਂ ਕਹਿੰਦਾ ਕਰ ਰਿਹਾ, ਅਸੀਂ ਵਧਾਈ ਦਿੰਦੇ, ਤੁਸੀਂ ਕਰੀ ਜਾਓ,
ਹੂੰ ਹੂੰ ਹੂੰ
ਪਰ ਸਿਆਸੀ ਰੰਗ ਨਾ ਦੇਵੋ, ਤੁਸੀਂ ਮੁਕਾਬਲੇ ਨਾ ਕਰੋ।
ਹੂੰ ਬਿਲਕੁਲ ਜੀ, ਗੁਪਤ ਗੁਪਤ ਕਰਨਾ ਚਾਹੀਦਾ ਹੈ ਨਾ।
ਹਾਂ, ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰੀ ਨਹੀਂ ਕਿਹਾ ਕਿ ਕਾਂਗਰਸ ਨੇ ਘੱਟ ਕੀਤਾ, ਭਾਜਪਾ ਨੇ ਘੱਟ ਕੀਤਾ, ਉਹਨਾਂ ਨੇ ਘੱਟ ਕੀਤਾ।
ਹੂੰ ਹੂੰ
ਕਹਿੰਦਾ ਮੈਂ ਆਪਣਾ ਫਰਜ਼ ਪੂਰਾ ਕੀਤਾ ਜਿੰਨਾ ਕਰ ਸਕਦਾ ਸੀ ਸਮਰੱਥਾ ਮੁਤਾਬਕ।
ਹੂੰ ਬਿਲਕੁਲ ਜੀ।
ਤੁਸੀਂ ਸਾਰੇ ਕਹੋ, ਤੁਸੀਂ ਇੱਕ ਕੱਲ੍ਹ ਮੈਂ ਇੱਕ ਡਿਬੇਟ ਦੇਖ ਰਿਹਾ ਸੀਗਾ ਇੱਕ ਚੈਨਲ ਦੇ ਉੱਤੇ, ਉੱਥੇ ਕਾਂਗਰਸੀ ਬੈਠੇ ਆ, ਅਕਾਲੀ ਬੈਠੇ ਹੈਗੇ, ਭਾਜਪਾ ਬੈਠਾ ਹੈਗੇ।
ਹੂੰ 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 ਹਾਂਜੀ।
ਉਹਨਾਂ ਨੇ ਕਰਮ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਮਤਲਬ ਨਾ ਮਤਲਬ ਤਿੜਾਂ ਪੜਤੀਆਂ
ਹੂੰ ਹੂੰ ਸਾਰੀਆਂ ਹੱਦਾਂ ਪਾਰ ਕਰਤੀਆਂ ਹੋਈਆਂ।
ਕਰਤੀਆਂ।
ਹੂੰ
ਤੇ ਮੈਨੂੰ ਉਹਨਾਂ ਸਾਰੀਆਂ ਪਾਰਟੀਆਂ ਦੇ ਸਾਰੇ ਉਹਨਾਂ ਬੁਲਾਰਿਆਂ ਉੱਤੇ ਮਤਲਬ ਤਰਸ ਆਉਂਦਾ ਸੀ, ਗੁੱਸਾ ਨਹੀਂ ਸੀ ਆਉਂਦਾ।
ਹੂੰ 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 ਹੂੰ
ਤਰਸ ਆਉਂਦਾ ਸੀ ਵੀ ਲਾਹਨਤੀਓ, ਸ਼ਰਮ ਕਰੋ, ਤੁਸੀਂ ਇੱਕ ਦੂਜੇ ਨੂੰ ਹਰਾਉਣ ਨਾ ਤੁਰੋ, ਤੁਸੀਂ ਖੁਦ ਨੂੰ ਜਿੱਤਣ ਲਈ ਤੁਰੋ,
ਹੂੰ ਹੂੰ ਬਿਲਕੁਲ ਸਹੀ।
ਹਨਾ। ਤੁਸੀਂ ਛੱਡ ਦਿਓ ਆ ਜਿਹੜੇ ਔਖੇ ਵੇਲੇ ਕਿਹਨੇ ਕੀ ਕੀਤਾ, ਇਹਦਾ ਤੁਲਨਾ ਨਾ ਕਰੋ, ਅਸੀਂ ਕੀ ਕਰਨਾ ਉਹਦੇ ਬਾਰੇ ਸੋਚੋ ਤੇ ਫਿਰ ਜਾ ਕੇ ਸਮਾਜਿਕ ਕੰਮ ਕਰੋ।
ਹੂੰ ਹੂੰ ਬਿਲਕੁਲ ਸਹੀ।
ਇਹ ਲੋਕ ਨਿਰਣਾ ਕਰਨਗੇ,
ਹੂੰ ਵੀ ਕਿਹਨੇ ਕੀ ਕੀਤਾ ਕੀ ਨਹੀਂ ਕੀਤਾ।
ਲੋਕ ਨਿਰਣਾ ਕਰਨਗੇ ਵੀ ਸਾਡੇ ਜ਼ਖਮਾਂ ਦੇ ਉੱਤੇ ਮਲਮ ਕਿਹਨੇ ਲਾਈ, ਹਨਾ, ਸਾਡੇ ਸਾਡੇ ਅਥਰੂਆਂ ਨੂੰ ਕਿਹਨੇ ਬੁੱਕਾਂ 'ਚ ਪਾਇਆ ਤੇ ਸਾਨੂੰ ਮੋਢੇ ਨਾਲ ਲਾ ਕੇ ਕਿਹਨੇ ਸਾਡੀ ਗੱਲ ਸੁਣੀ।
ਹੂੰ ਹੂੰ ਬਿਲਕੁਲ ਸਹੀ ਜੀ। ਹੂੰ
ਲੋਕਾਂ ਨੂੰ ਪਤਾ ਲੱਗ ਜਾਣਾ।
ਜੀ।
ਤੁਹਾਡੇ ਇਸ਼ਤਿਹਾਰਾਂ ਨਾਲ ਕੁਝ ਨਹੀਂ ਪਤਾ ਲੱਗਣਾ, ਤੁਹਾਡੇ ਝੰਡਿਆਂ ਨਾਲ।
ਹੂੰ
ਕੱਲ੍ਹ ਉਹ ਭਗਵੰਤ ਮਾਨ ਸਾਹਿਬ ਦੇ ਕਾਫੀ ਟਰੈਕਟਰ ਜਾਣੇ ਸੀਗੇ, ਹਨਾ, ਲੈ ਕੇ ਆ ਗਏ ਲੋਕੀ, ਉੱਥੇ ਤਿੰਨ ਘੰਟੇ ਉਹ ਲੇਟ ਪਹੁੰਚੇ, ਪੁਲਿਸ ਨੇ ਰੋਕੀ ਰੱਖੇ, ਨਹੀਂ ਜਾਣਾ ਅਜੇ ਮਾਨ ਸਾਹਿਬ ਨਹੀਂ ਆਏ।
ਹੂੰ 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 ਜੀ।
ਤੁਸੀਂ ਸਿਆਸਤ ਕੀ ਦਿਖਾਉਣਾ ਚਾਹੁੰਦੇ ਹੋ? ਤੁਸੀਂ ਦੇ ਦਿੱਤਾ, ਤੁਸੀਂ ਵੰਡੋ, ਉਹਨਾਂ ਕੋਲ ਵੰਡੋ ਜਾ ਕੇ, ਹਨਾ।
ਹੂੰ ਉਹ ਹੋਣਾ ਨਾ ਵੀ ਜਦੋਂ ਤੱਕ ਉੱਥੇ ਪਹੁੰਚ ਕੇ ਫੋਟੋ ਨਹੀਂ ਕਰਾਉਣੀ ਉਦੋਂ ਤੱਕ, ਹਾਂ, ਉਦੋਂ ਤੱਕ ਸ਼ੋਸ਼ੇਬਾਜ਼ੀ ਕੀਤੀ ਨਹੀਂ।
ਝੰਡੀ ਨਹੀਂ ਦੇਣੀ, ਮੈਂ ਆਹ ਕੀਤਾ ਜੇ, ਕੀ ਕਰਦੇ ਤੁਸੀਂ? ਕਿਉਂ ਆਸਾਨ ਕਰਦੇ? ਆਸਾਨ ਤੇ ਹੈ ਹੀ ਨਹੀਂ, ਆਸਾਨ ਨਹੀਂ ਗੇ, ਹਨਾ।
ਹੂੰ ਜੀ। ਬਿਲਕੁਲ ਸਹੀ। ਹੂੰ
ਅਸੀਂ ਸਾਡੇ ਮਤਲਬ ਇਹਨੂੰ ਆਪਣੀ ਪਾਪੀ ਨਾ ਬਣੀਏ, ਅਸੀਂ ਧਰਮੀ ਬਣੀਏ, ਹਨਾ।
ਹੂੰ ਬਿਲਕੁਲ ਸਹੀ। ਹੂੰ
ਅਸੀਂ ਮਤਲਬ ਪਾਰਟੀਬਾਜੀ ਤੋਂ, ਸਿਆਸਤ ਤੋਂ, ਆਹ ਹੋਰ ਧਰਮਾਂ ਤੋਂ, ਵਰਗਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਜਿਹੜੀ ਹੈਗੀ ਆ, ਰੋਰੀ ਕਰਲਾਰੀ ਹੈਗੀ ਆ, ਉਹ 'ਚ ਇਨਸਾਨ ਬਣ ਕੇ ਉਹਦੇ ਅਥਰੂ ਨੂੰ ਜਾਂਦੇ।
ਹੂੰ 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 ਬਿਲਕੁਲ ਸਹੀ, ਸਹੀ ਹੈ ਜੀ। ਸੋ ਬਿਲਕੁਲ ਜੀ, ਪੰਜਾਬ ਦੇ ਵਿੱਚ ਹੜ੍ਹਾਂ ਨੇ ਭਿਆਨਕ ਤਬਾਹੀ ਮਚਾਈ ਹੋਈ ਹੈ, ਜਿਸ ਨੇ ਸੂਬੇ ਦੇ ਲੱਖਾਂ ਹੀ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੋਇਆ ਹੈ। ਇਸ ਸੰਕਟ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ, ਸੰਤ ਸਮਾਜ, ਐਨਜੀਓਜ਼ ਤੇ ਆਮ ਲੋਕ ਅਤੇ ਕਲਾਕਾਰਾਂ ਨੇ ਦਿਲੋਂ ਸੇਵਾ ਕਰਕੇ ਪੀੜਤਾਂ ਦੀ ਮਦਦ ਲਈ ਅੱਗੇ ਹੱਥ ਵਧਾਇਆ ਹੈ। ਪਰ ਇਹਨਾਂ ਸਮੂਹਿਕ ਯਤਨਾਂ ਦੇ ਬਾਵਜੂਦ ਵੀ ਜ਼ਮੀਨੀ ਸਥਿਤੀ ਹਜੇ ਵੀ ਚੁਣੌਤੀਪੂਰਨ ਹੈ।
ਪੀੜਤਾਂ ਦੀਆਂ ਸ਼ਿਕਾਇਤਾਂ ਦੇ ਅਨੁਸਾਰ ਰਾਹਤ ਸਮੱਗਰੀ ਸਮੇਂ ਸਿਰ ਨਹੀਂ ਪਹੁੰਚ ਰਹੀ ਤੇ ਮੁਆਵਜ਼ੇ ਦੀ ਵੰਡ ਦੇ ਵਿੱਚ ਪਾਰਦਰਸ਼ਤਾ ਦੀ ਘਾਟ ਹੈ। ਅਸਲ ਸੱਚਾਈ ਤਾਂ ਇਹੀ ਹੈ ਵੀ ਸਰਕਾਰ ਅਤੇ ਗੈਰ ਸਰਕਾਰੀ ਸੰਗਠਨਾਂ ਦੀਆਂ ਕੋਸ਼ਿਸ਼ਾਂ ਸ਼ਲਾਘਾਯੋਗ ਨੇ, ਪਰ ਪੀੜਤਾਂ ਦੀਆਂ ਜ਼ਰੂਰਤਾਂ ਨੂੰ ਪੂਰੀ ਤਰ੍ਹਾਂ ਸੰਬੋਧਨ ਕਰਨ ਦੇ ਲਈ ਹੋਰ ਤਾਲਮੇਲ, ਪਾਰਦਰਸ਼ਤਾ ਅਤੇ ਤੇਜ਼ੀ ਦੀ ਲੋੜ ਹੈ। ਇੱਥੇ ਸੁਖਬੀਰ ਸਿੰਘ ਬਾਦਲ ਦੀਆਂ ਸੇਵਾਵਾਂ ਅਤੇ ਹੋਰ ਸਮਾਜਿਕ ਸੰਗਠਨਾਂ ਦੀਆਂ ਕੋਸ਼ਿਸ਼ਾਂ ਨੇ ਜ਼ਰੂਰ ਪੀੜਤਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਗਾਈ ਹੈ, ਪਰ ਇਹ ਸੰਕਟ ਦੀ ਗੰਭੀਰਤਾ ਨੂੰ ਵੇਖਦੇ ਹੋਏ ਹਜੇ ਵੀ ਪੂਰੀ ਤਰ੍ਹਾਂ ਕਾਫੀ ਨਹੀਂ ਹੈ। ਪਰ ਭਵਿੱਖ ਦੇ ਵਿੱਚ ਹੜ੍ਹਾਂ ਨੂੰ ਰੋਕਣ ਦੇ ਲਈ ਪੁਖਤਾ ਬੰਨਾਂ ਦੀ ਉਸਾਰੀ, ਨਦੀਆਂ ਦੀ ਸਫਾਈ ਅਤੇ ਸਮੇਂ ਸਿਰ ਪਾਣੀ ਦੀ ਨਿਕਾਸੀ ਵਰਗੇ ਢਾਂਚਾਗਤ ਉਪਾਅ ਅਪਣਾਉਣ ਦੀ ਜ਼ਰੂਰਤ ਹੈ, ਤਾਂ ਜੋ ਪੰਜਾਬ ਨੂੰ ਅਜਿਹੀ ਤਬਾਹੀ ਤੋਂ ਬਚਾਇਆ ਜਾ ਸਕੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਧੀਆ, ਬਹੁਤ ਵਧੀਆ, thank you ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੀ ਵਾਰੀ ਮਿਲਾਂਗੇ ਨਵੇਂ ਭਖਦੇ ਮਸਲਿਆਂ ਦੇ ਨਾਲ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।